ਲੋ ਜੀ, ਆਪਣੀ ਗੱਡੀ ਹੋ ਗਈ ਆ ਤਿਆਰ, ਆਪਾਂ ਚੱਲੇ ਆ ਅੱਜ ਅੱਗੇ ਚੱਲੇ ਪਾਵਾਂਗੇ, ਰੁਕਾਂਗੇ ਬਾਬਾ ਬਕਾਲਾ ਜੀ ਰਸਤੇ ਵਿੱਚ। ਅੱਜ ਦੀ ਸਟੇ ਉੱਥੇ ਹੋਏਗੀ। ਤਬੀਅਤ ਸੁੱਖ ਨਾਲ ਅੱਜ ਬਿਲਕੁਲ ਠੀਕ ਆ, ਓਕੇ ਆ, ਕੋਸ਼ਿਸ਼ ਰਹੂਗੀ ਖਿੱਚਣ ਦੀ। ਅੱਜ ਹੈਗਾ ਜੀ ਆਪਾਂ ਨੂੰ ਪੰਜਵਾਂ ਦਿਨ। ਹੁਣ ਕਈ ਮੇਰੇ ਵੀਰ ਭਰਾ ਸੋਚਣਗੇ ਵੀ ਅੰਮ੍ਰਿਤਸਰ ਜਾਣਾ ਆ, ਇੰਨੇ ਦਿਨ ਕਿੱਦਾਂ ਲੱਗ ਗਏ। ਮਿੱਤਰੋ, ਇੰਨੇ ਦਿਨ ਇਸ ਕਰਕੇ ਲੱਗ ਗਏ, ਮੈਂ ਉਹਨਾਂ ਵੀਰ ਭਰਾਵਾਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਪਹਿਲੇ ਦਿਨ ਮੀਂਹ 'ਚ ਨਿਕਲ ਗਿਆ, ਦੂਜੇ ਦਿਨ ਜਦੋਂ ਆਪਾਂ ਸਟੇ ਕਰਦੇ ਕਰਦੇ ਜਿਵੇਂ ਜਿਵੇਂ ਆਪਾਂ ਨੂੰ ਸੰਗਤ ਮਿਲਦੀ ਗਈ, ਜਿੱਦਾਂ ਆਪਾਂ ਨੂੰ ਸਮਝਾਉਂਦੀ ਗਈ ਵੀ ਭਾਈ ਇੱਥੇ ਰੁਕ ਕੇ ਜਾਇਓ, ਇਤਿਹਾਸਿਕ ਆ, ਜਾਂ ਅਗਲਾ ਸਟੇ ਇੱਥੇ ਲਿਓ, ਉਹ ਵੀ ਇਤਿਹਾਸਿਕ ਗੁਰੂ ਘਰ ਆ, ਪੰਜਾਬ ਦੇ ਸਫ਼ਰ ਦੇ ਵਿੱਚ ਤੁਹਾਨੂੰ ਇੱਦਾਂ ਇੱਦਾਂ ਰੁਕ ਰੁਕ ਕੇ ਜਾਣਾ ਚਾਹੀਦਾ। ਮੈਂ ਉਸੇ ਹਿਸਾਬ ਨਾਲ ਹੀ ਆਪਣਾ ਜੋ ਵੀ ਟਰੈਵਲ ਕਰ ਰਿਹਾ ਵਾਂ। ਤੇ ਪਰ ਜੇ ਮੈਂ ਸੋਚਾਂ ਕਿ ਮੈਂ ਸਿੱਧਾ ਸਿੱਧਾ ਜਲੰਧਰ, ਜਲੰਧਰ ਤੋਂ ਅੰਮ੍ਰਿਤਸਰ, ਮੈਂ ਇੱਦਾਂ ਸੋਚਾਂ, ਫਿਰ ਤਾਂ ਮੈਨੂੰ ਦੋ ਤੋਂ ਤਿੰਨ ਦਿਨ ਲੱਗ ਜਾਣੇ, ਬੜੇ ਆਰਾਮ ਨਾਲ ਮੈਂ ਪਹੁੰਚ ਪਹੁੰਚ ਜਾਣਾ ਸੀਗਾ। ਪਰ ਫਿਰ ਵੀ ਹੁਣ ਜਿੱਦਾਂ ਸੰਗਤ ਕਹਿੰਦੀ ਆਪਾਂ ਨੂੰ ਉੱਦਾਂ ਕਰਨਾ ਪੈਂਦਾ ਵਾ। ਥੋੜ੍ਹੀ ਸਟੇ ਚਾਲੀ ਕਿਲੋਮੀਟਰ ਦੇ ਹਿਸਾਬ ਨਾਲ ਆਪਾਂ ਰੱਖ ਲਈਦੀ ਹੈ ਵੀ ਹਾਂ ਤੀਹ ਚਾਲੀ ਕਿਲੋਮੀਟਰ ਦੇ ਹਿਸਾਬ ਨਾਲ ਸਟੇ ਲਵਾਂਗੇ ਤਾਂ ਉੱਥੋਂ ਦੇ ਬਾਰੇ ਜਾਣਕਾਰੀ ਲਵਾਂਗੇ ਤੇ ਉੱਥੋਂ ਦੇ ਇਤਿਹਾਸ ਬਾਰੇ ਦੱਸਾਂਗੇ। ਵੀਡੀਓ ਨੂੰ ਦੇਖਣ ਵਾਲੇ ਮੇਰੇ ਸਾਰੇ ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਹੈਗੀ ਤਰੀਕ ਉਨੱਤੀ ਅੱਠ ਵੀਹ ਸੌ ਪੱਚੀ ਤੇ ਅੱਜ ਇਸ ਟਾਈਮ ਹੈਗੇ ਆਪਾਂ ਜਲੰਧਰ ਤੇ ਹੁਣ ਇਸ ਟਾਈਮ ਜਾਣਾ ਆਪਾਂ ਨੇ ਬਾਬਾ ਬਕਾਲਾ ਤੇ ਉੱਥੋਂ ਦੇ ਇਤਿਹਾਸ ਬਾਰੇ ਜਾਣਕਾਰੀ ਦੇਵਾਂਗੇ। ਤੇ ਅੱਜ ਦੇਖਦੇ ਹਾਂ ਕਿੰਨਾ ਕੁ ਤੈਅ ਹੁੰਦਾ ਆ ਸਮਾਂ। ਵੈਸੇ ਵੀ ਕੱਲ੍ਹ ਵੀ ਮੈਂ ਵੀਡੀਓ ਘੱਟ ਹੀ ਸ਼ੂਟ ਕੀਤੀ ਸੀਗੀ ਕਿਉਂਕਿ ਥੋੜ੍ਹੀ ਤਬੀਅਤ ਖਰਾਬ ਹੋਣ ਕਰਕੇ ਬੋਲ ਨਹੀਂ ਹੋ ਪਾ ਰਿਹਾ ਸੀ, ਇਸ ਕਰਕੇ ਜਿੰਨਾ ਕੁ ਹੋਇਆ ਓਨਾ ਕੁ ਵੀਡੀਓ ਸ਼ੂਟ ਕੀਤੀ, ਓਨਾ ਕੁ ਵਲੋਗ ਤਿਆਰ ਕੀਤਾ। ਤੇ ਅੱਜ ਦੇਖਦੇ ਹਾਂ ਕਿੱਥੇ ਤੱਕ ਆਪਾਂ ਪਹੁੰਚ ਪਹੁੰਚ ਜਾਂਦੇ ਹਾਂ। ਇਸ ਟਾਈਮ ਮੇਰੇ ਮੇਰੇ ਹਿਸਾਬ ਨਾਲ ਇੱਥੋਂ ਜਲੰਧਰ ਤੋਂ ਪੰਤਾਲੀ ਤੋਂ ਪੰਜਾਹ ਕਿਲੋਮੀਟਰ ਦਾ ਰਾਹ ਆ। ਚਲੋ ਦੇਖਦੇ ਹਾਂ ਅੱਜ ਕਿੰਨਾ ਕੁ ਤੈਅ ਕਰਦੇ ਹਾਂ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਚਲੋ ਚੱਲਦੇ ਹਾਂ ਅੱਜ ਦੇ ਸਫ਼ਰ ਤੇ ਤੇ ਕਰਾਂਗੇ ਅੱਗੇ ਜਾ ਕੇ ਗੱਲ। ਬਾਕੀ ਸਾਰਾ ਕੁਝ ਠੀਕ ਆ, ਪਰ ਪੁੱਲ ਤਾਂ ਉੱਤਰ ਕੇ ਹੀ ਪਾਰ ਕਰਨਾ ਪੈਂਦਾ। ਦੇਸੀ ਸਾਈਕਲ ਹੋਵੇ, ਪੁੱਲ ਉੱਤਰ ਕੇ ਹੀ ਪਾਰ ਕਰਨਾ ਪੈਂਦਾ ਆ। ਜੇ ਇੱਕ ਦੋ ਵਾਰ ਚੜ੍ਹ ਜਾਈਏ ਤਾਂ ਠੀਕ ਆ, ਲੇਕਿਨ ਤੀਜਾ ਚੌਥਾ ਪੁੱਲ ਆਊਗਾ, ਉਹ ਤਾਂ ਉੱਤਰ ਕੇ ਹੀ ਪਾਰ ਕਰਨਾ ਪੈਣਾ। ਜਿੰਨੇ ਮਰਜ਼ੀ ਆਪਾਂ ਜ਼ੋਰ ਲਾ ਲਈਏ, ਜੋ ਮਰਜ਼ੀ ਆ, ਪਰ ਇੱਕ ਅੱਧਾ ਪੁੱਲ ਤਾਂ ਇਹੀ ਆ ਕਿ ਤੁਰ ਕੇ ਹੀ ਪਾਰ ਕਰਨਾ ਪੈਂਦਾ। ਚਲੋ ਕਰਦੇ ਹਾਂ। ਤੀਹ ਕਿਲੋਮੀਟਰ ਚੱਲ ਕੇ ਆਪਾਂ ਆ ਕੇ ਚੁੱਕੇ ਹਾਂ ਕਰਤਾਰਪੁਰ ਦੇ ਕੋਲ ਗੁਰੂ ਘਰ ਆ, ਤੇ ਉਸ ਦੀ ਜਾਣਕਾਰੀ ਆਪਾਂ ਸਵੇਰੇ ਕੱਲ੍ਹ ਦੇਵਾਂਗੇ ਵੀਡੀਓ ਦੇ ਵਿੱਚ। ਤੇ ਇਸ ਟਾਈਮ ਆਪਾਂ ਉਸ ਗੁਰੂ ਘਰ ਦੇ ਵਿੱਚ ਹੀ ਰੁਕੇ ਹਾਂ ਤੇ ਰੂਮ ਆਪਾਂ ਨੂੰ ਮਿਲ ਗਿਆ ਆ, ਤੇ ਸਾਈਕਲ ਵੀ ਆਪਾਂ ਅੰਦਰ ਹੀ ਲਗਾ ਲਿਆ। ਬਾਬਾ ਜੀ ਕਹਿੰਦੇ ਅੰਦਰ ਹੀ ਲਗਾ ਲਓ, ਆਹ ਲਗਾ ਲਿਆ, ਵਿੱਚ ਹੀ ਲਗਾ ਲਿਆ। ਤੇ ਕਈ ਮੈਨੂੰ ਕਹਿੰਦੇ ਤੁਸੀਂ ਪੈਸੇ ਨਹੀਂ ਦੱਸਦੇ ਵੀ, ਪੈਸੇ ਇਹ ਆ ਕਿ ਇਹ ਦੋ ਸੌ ਰੁਪਏ ਭੇਟਾ ਲਿਆ ਆ।
ਪਹਿਲਾਂ ਵੀ ਇੱਦਾਂ ਹੀ ਮੈਂ ਕਰਕੇ ਆ ਰਿਹਾ ਵਾਂ ਗੁਰੂ ਘਰਾਂ ਦੇ ਵਿੱਚ। ਚਲੋ ਆਪਣੇ ਵੱਲੋਂ ਜਿੰਨਾ ਹੁੰਦਾ ਆਪਾਂ ਕਰਦੇ ਹਾਂ ਤੇ ਸਫ਼ਰ ਵਧੀਆ ਰਿਹਾ, ਅੱਜ ਵੀ ਬਹੁਤ ਵਧੀਆ ਰਿਹਾ। ਤੀਹ ਤੋਂ ਪੈਂਤੀ ਕਿਲੋਮੀਟਰ ਚਕਲ ਚਲਾ ਕੇ ਆਏ ਹਾਂ ਤੇ ਮੈਨੂੰ ਲੱਗਦਾ ਜਿ ਜਿੱਦਾਂ ਮੇਰਾ weight ਆ ਇੱਕ ਸੌ ਪੰਦਰਾਂ ਦੇ ਕਰੀਬ, ਉਸ ਮੁਤਾਬਿਕ ਮੈਨੂੰ ਲੱਗਦਾ ਵੀ ਮੈਂ ਠੀਕ ਆ, ਵੀ ਪੈਂਤੀ ਕਿਲੋਮੀਟਰ ਵੀ ਮੈਂ ਚਲਾ ਕੇ ਆਇਆ ਨਾ, ਓਕੇ ਆ। ਕਿਉਂਕਿ ਜੇ ਇੱਕ ਸੌ ਪੰਦਰਾਂ ਮੇਰਾ ਆ ਤਾਂ ਵੀਹ ਪੱਚੀ ਕਿਲੋ ਦਾ ਮੈਨੂੰ ਲੱਗਦਾ ਭਾਰ ਹੀ ਚੱਕਿਆ ਹੋਇਆ। ਠੀਕ, ਇੱਕ ਸੌ ਚਾਲੀ ਆ। ਹੁਣ ਜਿਹੜੀ ਆਪਣੀ ਗੱਡੀ ਆ ਆਹ, ਇਹ ਕਿੰਨਾ ਕੁ ਭਾਰ ਚੱਕ ਸਕਦੀ ਹੈ? ਇਹ ਮਤਲਬ ਇੱਕ ਸੌ ਚਾਲੀ ਕਿਲੋ weight ਚੱਕਿਆ ਹੋਇਆ ਇਹਨੇ। ਸ਼ੁਕਰ ਆ ਕਿ ਚੱਲੀ ਜਾਂਦੀ ਹੈ ਤੱਕ ਸਾਥ ਦਿੱਤਾ ਦੇਈ ਆ ਰਹੀ ਹੈ, ਨਹੀਂ ਤਾਂ ਹੁਣ ਤੱਕ ਤਾਂ ਮੈਨੂੰ ਲੱਗਦਾ ਚੈਨ ਚੂਨ ਇਹਦੀ ਹਿੱਲ ਹੁੱਲ ਜਾਣੀ ਸੀ ਜਿਸ ਹਿਸਾਬ ਨਾਲ ਮੈਂ ਖਿੱਚਿਆ ਹੋਇਆ ਵਾ। ਚਲੋ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ੍ਹ ਦੀ ਵੀਡੀਓ 'ਚ ਮਿਲਾਂਗੇ, ਦੇਖਦੇ ਹਾਂ ਕੱਲ੍ਹ ਕਿੰਨਾ ਕੁ ਸਫ਼ਰ ਕੱਟਦੇ ਹਾਂ। ਕੱਲ੍ਹ ਆ ਕੋਸ਼ਿਸ਼ ਕੋਸ਼ਿਸ਼ ਮੇਰੀ ਹੈ ਕਿ ਹਰਿਮੰਦਰ ਸਾਹਿਬ ਹੀ ਜਾਵਾਂ ਤੇ ਕੋਸ਼ਿਸ਼ ਆ ਆਪਣੇ ਵੱਲੋਂ ਜਿੰਨਾ ਹੁੰਦਾ ਆਪਾਂ ਕਰ ਲਈਦਾ ਆ। ਤੇ ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬਾਕੀ ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਮਿਲਾਂਗੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ, ਅੱਗੇ ਦੇ ਸਫ਼ਰ ਦੇ ਵਿੱਚ ਕਰਾਂਗੇ ਗੱਲਬਾਤ। ਧੰਨਵਾਦ ਜੀ, ਸਤਿ ਸ੍ਰੀ ਅਕਾਲ।